ਹਾਂਜੀ ਮਿੱਤਰੋ, ਕੀ ਹਾਲ ਚਾਲ ਜੇ? ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਣਾ ਜਹਾਜ਼ ਉੱਚਾ ਕਿੰਨਾ ਵਾ ਤੇ ਕਿੰਨੇ ਫੁੱਟ ਇਹ ਪਾਣੀ ਦੇ ਵਿੱਚ ਚੱਲਦਾ ਵਾ। ਤੇ ਆਹ ਤੁਸੀਂ ਕਰੋ ਦਰਸ਼ਨ, ਆਪਣਾ ਜਹਾਜ਼ ਇਸ ਟਾਈਮ ਪੂਰਾ ਫੁੱਲ ਲੋਡ ਹੋ ਕੇ ਜਾਣ ਡਿਆ ਪਾਣੀ ਦੇ ਵਿੱਚ। ਤੇ ਇਹਦੀ ਜਿਹੜੀ ਫੁੱਲ ਹਾਈਟ ਆ ਨਾ, ਉਹ ਜਿਹੜੀ ਟੀਸੀ ਦਿਸਣ ਡਈ ਆ ਨਾ, ਉੱਥੋਂ ਲੈ ਕੇ ਤੇ ਇਹਦੀ ਬਿਲਕੁਲ ਜਿਹੜੀ ਥੱਲੜੀ ਪਲੇਟ ਆ ਨਾ, ਉੱਥੋਂ ਤੱਕ ਹੈਗਾ ਜੀ ਇਹ 229 ਫੁੱਟ ਟੋਟਲ। 229 ਫੁੱਟ ਆ ਤੇ ਇਸ ਟਾਈਮ ਇਹ 52 ਫੁੱਟ ਇਸ ਟਾਈਮ ਪਾਣੀ ਦੇ ਵਿੱਚ ਚੱਲਣ ਡਿਆ, ਕਿਉਂਕਿ ਇਹ ਪੂਰਾ ਫੁੱਲ ਲੋਡ ਆ। ਤੇ ਜਦੋਂ ਇਹ ਫੁੱਲ ਲੋਡ ਹੋ ਕੇ ਚੱਲਦਾ ਤੇ ਇਹਦੀ ਮੈਕਸੀਮਮ ਕਪੈਸਿਟੀ ਤੇ ਹੁਣ ਆਪਾਂ ਜਾਣਦੇ ਹਾਂ ਤੇ 52 ਫੁੱਟ ਇਹ ਪਾਣੀ ਦੇ ਵਿੱਚ ਚੱਲਣ ਡਿਆ, ਬਾਕੀ ਸਾਰਾ ਦਾ ਸਾਰਾ ਬਾਹਰ ਆ। ਤੇ ਆਹ ਆਪਣੀ ਆ ਗਈ ਰਿਹਾਇਸ਼ ਪੂਰੀ ਅਕਮੋਡੇਸ਼ਨ, ਆਹ ਜਿਹੜੀਆਂ ਬਾਰੀਆਂ ਦਿਸਣ ਡੀਆਂ ਆਪਣੇ ਕਮਰਿਆਂ ਦੀਆਂ ਬਾਰੀਆਂ ਵਾ। ਤੇ 11 ਮੰਜ਼ਲਾਂ ਇਹਦੀਆਂ ਪੂਰੀਆਂ, ਥੱਲਿਓਂ ਲੈ ਕੇ ਉੱਤੋਂ ਤੱਕ 11 ਮੰਜ਼ਲਾਂ ਦੀ ਇਹਦੀ ਅਕਮੋਡੇਸ਼ਨ ਆ, ਪੂਰੀ ਬਿਲਡਿੰਗ ਵਾਂਗੂ। ਤੇ ਇਦਾਂ ਦਾ ਆਪਣਾ ਹਿਸਾਬ ਕਿਤਾਬ ਹੁੰਦਾ। ਬਾਕੀ ਇਹਦੀ ਜਿਹੜੀ ਲੰਬਾਈ ਆ ਪੂਰੀ, ਉਹ 1100 ਫੁੱਟ ਆ। ਉਹ ਸਿਖਰ ਤੋਂ ਲੈ ਕੇ ਤੇ ਉਹ ਪਿੱਛੋਂ ਤੱਕ 1100 ਫੁੱਟ ਆਪਣਾ ਜਹਾਜ਼ ਲੰਮਾ ਵਾ ਤੇ 150 ਫੁੱਟ ਇਹ ਰੁਕਦਾ ਵਾ, 150 ਫੁੱਟ ਇਹ ਚੌੜਾ ਆਪਣਾ ਜਹਾਜ਼ ਆ। ਠੀਕ ਹੈ ਜੀ, ਤੇ ਮੈਨੂੰ ਲੱਗਦਾ ਹੁਣ ਤੁਹਾਡਾ ਇਹ ਡਾਊਟ ਵੀ ਕਲੀਅਰ ਹੋ ਗਿਆ ਵੀ ਆਪਣੇ ਜਹਾਜ਼ ਦੀ ਲੰਬਾਈ, ਚੌੜਾਈ ਤੇ ਉਚਾਈ ਕਿੰਨੀ ਆ। ਤੇ ਕਰਕੇ ਕਮੈਂਟ ਦੱਸੋ ਫਿਰ ਕਿਵੇਂ ਦੀ ਲੱਗੀ ਵੀਡੀਓ।